ਇਸ ਵੀਡੀਓ ਵਿੱਚ ਇੱਕ ਬਹੁਤ ਤਗੜਾ ਮੈਸੇਜ ਆ ਕਿ ਆਹ ਜਿਹੜੀ ਜ਼ਬਾਨ ਆ ਨਾ, ਇਹਦੇ ਵਿੱਚ ਹੱਡੀ ਕੋਈ ਨਹੀਂ ਹੁੰਦੀ, ਪਰ ਕਈ ਹੱਡੀਆਂ ਤੁੜਾ ਦਿੰਦੀ ਆ। ਇਹ ਪਿਆਰ ਨਾਲ ਵਰਤੋਗੇ ਤੇ ਦੁਨੀਆ ਤੇ ਰਾਜ ਕਰੋਗੇ, ਤੇ ਜੇ ਕਿਸੇ ਨੂੰ ਗਲਤ ਬੋਲੋਗੇ ਤੇ ਥਾਂ ਥਾਂ ਗਲੀਆਂ 'ਚ ਛਿੱਤਰ ਖਾਓਗੇ। ਇਹ ਜ਼ਬਾਨ ਇਦਾਂ ਦੀ ਚੀਜ਼ ਆ। ਗੱਲ ਇਦਾਂ ਕਿ ਆਹ ਉੱਤੇ ਜਿਹੜੀ ਮੈਂ ਤਸਵੀਰ ਲਾਈ ਹੈ ਨਾ, ਇਹ ਦਿੱਲੀ ਕੇ ਬੰਬੇ ਦੇ ਵਿੱਚ ਇੱਕ ਆਹ ਕਚੋਰੀਆਂ ਕਚੋਰੀਆਂ ਵੇਚਦਾ ਸੀ ਕੋਈ, ਛੋਲੇ ਪੂੜੀਆਂ ਵੇਚਦਾ ਸੀ ਬੰਦਾ। ਇਸ ਬੰਦੇ ਦੀ ਦੁਕਾਨ ਤੇ ਇੰਨਾ ਕੁ ਰਸ਼ ਲੱਗਾ ਹੁੰਦਾ ਸੀਗਾ ਕਿ ਇਹ ਚੀਜ਼ਾਂ ਵਧੀਆ ਬਣਾਉਂਦਾ ਸੀਗਾ। ਇਹ ਨਹੀਂ ਗੱਲ ਕਾਰਾਗੀਰੀ ਨਹੀਂ ਸੀ, ਲੋਕ ਸਵੇਰੇ ਸਵੇਰੇ ਆਉਂਦੇ, ਇਹਦੇ ਕੋਲ ਖਾਂਦੇ, ਇਹਦੀਆਂ ਫੋਟੋਆਂ ਖਿੱਚਦੇ, ਇਹਦੇ ਨਾਲ ਗੱਲਾਂ ਬਾਤਾਂ ਕਰਦੇ। ਇਸ ਬੰਦੇ ਨੂੰ ਐਡਾ ਹੰਕਾਰ ਆ ਗਿਆ ਕਿ ਮੈਂ ਪਤਾ ਨਹੀਂ ਵੀ ਕੀ ਹਨਾ ਉਹ ਦੁਨੀਆ ਤੋਂ ਕਿਤੇ ਵੱਖਰਾ ਕਰ ਦੇਣ ਲੱਗਾ। ਇਸ ਬੰਦੇ ਨੇ ਕੀ ਕੀਤਾ ਵੀ ਇੱਕ ਮੁੰਡੇ ਨੂੰ, ਉਹਨੂੰ ਮਾਂ ਭੈਣ ਦੀਆਂ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ, ਕੋਈ ਗੱਲ ਕਰਨ ਵਾਲੀ ਨਹੀਂ, ਤੇ ਗਾਹਕਾਂ ਨੂੰ ਧੱਕੇ ਜੇ ਮਾਰਦਾ ਹੁੰਦਾ ਸੀ। ਕੰਮ ਦੀ ਕਦਰ ਕਰਿਆ ਕਰੋ, ਇਹ ਮਾਇਆ ਆਉਂਦੀ ਵੀ ਆ ਤੇ ਜਾਂਦੀ ਵੀ ਵਾਪਸ ਉਦਾਂ ਹੀ ਆ। ਤੇ ਗਾਹਕ ਤੇ ਬਣਦੇ ਜ਼ਬਾਨ ਸਿਰ ਤੇ ਬਣਦੇ ਆ, ਖਾਣੇ ਸਿਰ ਤੇ ਬਣਦੇ ਆ, ਤੁਹਾਡੇ ਟਿਕਟ ਸਿਰ ਤੇ ਬਣਦੇ ਆ, ਜੇ ਤੁਸੀਂ ਕਦੀ ਵਧੀਆ ਚੀਜ਼ ਖਵਾਉਂਦੇ ਉਹਦੇ ਸਿਰ ਤੇ ਬਣਦੇ ਆ। ਦਿਨ ਬੀਤੇ ਆ, ਇਸ ਬੰਦੇ ਨੇ ਗਾਹਕਾਂ ਨੂੰ ਦਬਕੇ ਮਾਰਦਾ ਹੁੰਦਾ ਸੀ ਨਾ। ਬੰਦਾ ਪੁੱਛੇ, ਮਾਮਾ ਜਦੋਂ ਤੈਨੂੰ ਪੈਸੇ ਦੇਣੇ ਆ, ਸਾਰਾ ਕੁਝ ਦੇਣਾ, ਤੇ ਤੂੰ ਹਨਾ ਬਕਵਾਸ ਕਾਹਤੋਂ ਕਰੇ? ਅੱਜ ਦਿਨ ਦੇਖ ਲਓ ਕਿ ਇਹ ਬੰਦਾ ਹੁਣ ਵਿਹਲਾ ਮੱਖੀਆਂ ਹਟਾਉਣ ਡਿਆ ਪਰਾਂ ਉਰਾਂ, ਤੇ ਗਾਹਕ ਇੱਕ ਅੱਧਾ ਹੀ ਖੜਾ ਵਾ। ਇਸ ਬੰਦੇ ਦੀਆਂ ਇੰਟਰਵਿਊ ਹੋਈਆਂ, ਫੋਟੋਆਂ ਲੱਥੀਆਂ, ਇਹਨੂੰ ਇੰਨਾ ਕੁ ਹੰਕਾਰ ਹੋ ਗਿਆ ਕੋਈ ਗੱਲ ਕਰਨ ਵਾਲੀ ਨਹੀਂ ਗੀ। ਤੇ ਇਦਾਂ ਹੀ ਅੱਜ ਇਹਦਾ ਕੰਮ ਬਹੁਤ ਘਟ ਗਿਆ। ਮੈਂ ਆਪਣੇ ਹੋਰ ਵੀ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਪੰਜਾਬ ਦੇ ਵਿੱਚ ਵੀ ਆ ਨਾ, ਆ ਬਰਫੀ ਬਣਾਉਂਦੇ ਆ ਜਾਂ ਮਠਿਆਈਆਂ ਬਣਾਉਂਦੇ ਆ, ਉਹ ਚ ਕੀ ਕੀ ਕੂੜਾ ਤੁੰਨੀ ਜਾਂਦੇ ਆ। ਖੋਆ ਬਣਾਉਂਦੇ ਆ, ਉਹ ਚ ਆਲੂ ਤੁੰਨੀ ਜਾਂਦੇ ਆ। ਬਰਫੀ ਬਣਾਉਂਦੇ, ਉਹਦੇ ਵਿੱਚ ਪਤਾ ਨਹੀਂ ਕਿਹੜੇ ਗੰਦੇ ਮੰਦੇ ਦੁੱਧ ਮਿਲਾ ਕੇ ਉਹ ਤੁੰਨੀ ਆਉਂਦੇ ਆ। ਛੱਡ ਦੋ ਕੂੜਾ ਖਵਾਲਣਾ, ਆ ਪੈਸਾ ਸਾਰਾ ਕੁਝ ਇੱਥੇ ਰਹਿ ਜਾਣਾ। ਤੇ ਬਾਹਰ ਵੀ ਜਿਹੜੀਆਂ ਕੰਟਰੀਆਂ 'ਚ ਮੇਰੇ ਭਰਾ ਰਹਿੰਦੇ ਆ ਨਾ, ਜਿਨ੍ਹਾਂ ਦੇ ਆਪਣੇ ਰੈਸਟੋਰੈਂਟ ਆ, ਕਾਰੋਬਾਰ ਆ, ਜ਼ਬਾਨ ਨਾ ਕਦੀ ਗਲਤ ਬੋਲੋ। ਜ਼ਬਾਨ ਦੇ ਸਿਰ ਤੇ ਸਾਰਾ ਕੁਝ ਹੀ ਆ, ਗਾਹਕ ਵੀ ਆ। ਵਧੀਆ ਚੀਜ਼ ਦਿਓ ਅਗਲੇ ਨੂੰ। ਆ ਇੱਕ ਮਿਸਾਲ ਆ। ਤੇ ਤੁਸੀਂ ਇਹ ਹਿਸਾਬ ਲਾਓ ਕਿ ਢਾਬਿਆਂ ਉੱਤੇ ਸਾਨੂੰ ਕਿੰਨਾ ਗੰਦਾ ਖਵਾਇਆ ਜਾਂਦਾ। ਪੰਜਾਬ ਦੇ ਵਿੱਚ ਇੰਨਾ ਦੁੱਧ ਹੀ ਨਹੀਂ ਜਿੰਨੀ ਬਰਫੀ ਬਣਦੀ ਆ। ਪੰਜਾਬ ਦੇ ਵਿੱਚ, ਪੰਜਾਬ ਕੀ ਸਾਰੇ ਇੰਡੀਆ ਦੀ ਗੱਲ ਕਰੂੰਗਾ, ਇੰਨੇ ਬੱਕਰੀਆਂ ਬੱਕਰੇ ਨਹੀਂ ਹੈਗੇ ਕਿ ਜਿੰਨਾ ਉੱਥੇ ਮਟਨ ਦਾ ਮੀਟ ਮਿਲ ਰਿਹਾ। ਤੁਸੀਂ ਢਾਬਿਆਂ ਤੇ ਚੱਲ ਜਾਓ, ਕੀ ਪਤਾ ਹੁਣ ਕਿਹੜੇ ਕੱਟੇ ਵੱਛੇ ਕੱਟ ਵੱਢ ਵੱਢ ਖਵਾਈ ਜਾਂਦੇ ਆ। ਇੱਧਰ ਤੁਸੀਂ ਚੱਲ ਜਾਓ, ਕੱਲ ਇੱਕ ਭਰਾ ਨੇ ਵੀਡੀਓ ਪਾਈ ਗੋਲ ਗੱਪਿਆਂ ਦੀ ਤੇ ਥੱਲੇ ਕੀੜੇ ਤੁਰੇ ਫਿਰਨ ਡੇ ਸੀਗੇ ਕਾਂਜੀ ਦੇ ਵਿੱਚ। ਮਠਿਆਈਆਂ ਦਾ ਇੰਨਾ ਬੁਰਾ ਹਾਲ ਕੀਤਾ ਕਿ ਅੱਜ ਬੇੜਾ ਗਰਕ ਕਰ ਦਿੱਤਾ। ਕਿਤੇ ਰੱਬ ਦਾ ਖੌਫ ਖਾਓ, ਚੰਗਾ ਖਵਾਓ, ਉੱਜੜ ਜਾਓਗੇ। ਬੰਦੇ ਨੂੰ ਤੇ ਪਤਾ ਨਹੀਂਗਾ, ਪਰ ਰੱਬ ਨੂੰ ਪਤਾ ਵਾ ਕਿ ਤੁਸੀਂ ਕਿਸੇ ਨਾਲ ਕੀ ਕਰਨ ਦੇ ਆ। ਜਦੋਂ ਤੁਸੀਂ ਪੈਸੇ ਪੂਰੇ ਲੈਨੇ ਆ, ਤੁਹਾਨੂੰ ਕੋਈ ਹੱਕ ਨਹੀਂ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦਾ।
ਇਹ ਪੈਸਾ ਅੱਗੇ ਤੁਹਾਡੀਆਂ ਬਿਮਾਰੀਆਂ ਤੇ ਲੱਗਣਾ, ਤੁਹਾਡੇ ਬੱਚਿਆਂ ਤੇ ਲੱਗਣਾ। ਹੁਣ ਆਹ ਇੱਕ ਮਿਸਾਲ ਸੀਗੀ ਜਿਹੜੀ ਪੰਜਾਬ ਵਾਲੇ ਤੁਸੀਂ ਵੀ ਕਮੈਂਟ ਕਰਿਓ ਕਿ ਬਾਈ ਜੇ ਕੋਈ ਦੋਧੀ ਦੁੱਧ ਵੇਚਦਾ, ਉਹਨੂੰ ਕੋਈ ਹੱਕ ਨਹੀਂ ਵਿੱਚ ਪਾਣੀ ਪਾਉਣ ਦਾ, ਹੈਂ। ਜੇ ਕੋਈ ਕੋਈ ਵੀ ਕਾਰੋਬਾਰ ਸੀਮਟ ਵੇਚਦਾ ਜਾਂ ਕੋਈ ਵੀ ਕਾਰੋਬਾਰ ਕਰਦਾ, ਕੋਈ ਮਿਸਤਰੀ ਵੀ ਆ, ਉਹਨੂੰ ਵੀ ਕੋਈ ਹੱਕ ਨਹੀਂਗਾ ਵੀ ਕੋਈ ਗਲਤ ਕਿਸੇ ਨਾਲ ਕਰੇ। ਮਕੈਨਿਕ ਆ, ਗਲਤ ਪੁਰਜੇ ਪਾ ਦੇ, ਉਹਨੂੰ ਕੋਈ ਵੀ ਹੱਕ ਨਹੀਂਗਾ। ਆ ਵੇਖ ਲਓ ਬੰਦੇ ਦੀ ਆਕੜ, ਬੰਦੇ ਦੀ ਜ਼ਬਾਨ, ਤੇ ਅੱਜ ਇਹ ਬੰਦਾ ਜ਼ੀਰੋ ਹੋ ਗਿਆ। ਇੱਕ ਚੀਜ਼ ਹੋਰ ਵੇਖੀ ਹੈ, ਜਦੋਂ ਬੰਦਾ ਕੈਮਰੇ ਸਾਹਮਣੇ ਆ ਜਾਂਦਾ ਨਾ, ਤੇ ਕੈਮਰਾ ਕਿਹੋ ਜਿਹੀ ਕੁੱਤੀ ਚੀਜ਼ ਹੈ, ਵੱਡੇ ਵੱਡੇ ਅਫਸਰਾਂ ਦੀ, ਵੱਡੇ ਵੱਡੇ ਲੋਕਾਂ ਦੀ ਦੌੜ ਲਵਾ ਦਿੰਦਾ। ਇੱਕ ਵਾਰੀ ਬੋਲਣ ਤੋਂ ਪਹਿਲਾਂ ਸੌ ਵਾਰੀ ਜ਼ਰੂਰ ਸੋਚੋ ਕਿ ਅਸੀਂ ਇਨਸਾਨੀਅਤ ਦਾ ਬੇੜਾ ਗਰਕ ਕਰਨ ਲੱਗੇ ਆ, ਅਸੀਂ ਗਲਤ ਕਰਨ ਲੱਗੇ ਆ। ਗਾਹਕ ਇੱਕ ਰੱਬ ਦਾ ਰੂਪ ਆ, ਗਾਹਕ ਨੂੰ ਵਧੀਆ ਦਿਓ। ਇਹ ਮੈਸੇਜ ਬਾਹਰਲੇ ਭਰਾਵਾਂ ਵਾਸਤੇ ਵੀ ਆ, ਸਾਰਿਆਂ ਵਾਸਤੇ ਆ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ, ਕਮੈਂਟ ਜ਼ਰੂਰ ਕਰਿਓ। ਅੰਕਲ ਖੁੱਡੇ ਲਾਈਨ ਲੱਗ ਗਿਆ, ਬਹੁਤ ਆਕੜੀ ਹੈ ਬੰਦੀ, ਬੋਲਣ ਲੱਗਿਆ ਵੇਂਹਦਾ ਹੀ ਨਹੀਂ।
करते हैं।